ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਗੱਲ ਕਰਨ ਲੱਗੇ ਹਾਂ ਅੱਜ 15 ਅਗਸਤ ਦੇ ਦਿਨ ਹੈ ਜਿਹੜਾ ਉਹ ਰੋਸ ਪ੍ਰਗਟ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਬਹੁਤ ਹੀ ਜ਼ਿਆਦਾ ਭਾਰੀ ਇਕੱਠ ਦੇ ਨਾਲ ਹੈ ਜਿਹੜਾ ਇਹ ਰੋਸ ਪ੍ਰਗਟ ਕੀਤਾ। ਨਾਲ ਹੀ ਇੱਥੇ ਇੱਕ ਕਾਲ ਆਈ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਢੀਂਡਸਾ ਦੀ ਮਾਨਸਾ ਨੂੰ। ਹਾਂਜੀ, ਕੁਛ ਹੀ ਦਿਨ ਪਹਿਲਾਂ ਜਿਹੜਾ ਉਹ ਮਾਨਸਾ ਦੇ ਵਿੱਚ ਯੂਨੀਅਨ ਦੀ ਇੱਕ ਟੁਕੜੀ ਨੂੰ ਤਿਆਰ ਕੀਤਾ ਗਿਆ। ਤਿਆਰ ਕਰਨ ਵਾਲੇ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਢੀਂਡਸਾ ਤੇ ਰਘਵੀਰ ਸਿੰਘ ਢਿੱਲੋਂ ਤੇ ਹੋਰ ਵੀ ਸਾਥੀਆਂ ਨੇ ਇਹ ਟੁਕੜੀ ਨੂੰ ਜਿਹੜਾ ਅਸ਼ੀਰਵਾਦ ਹੈ ਦਿੱਤਾ ਤੇ ਅੱਗੇ ਤੋਂ ਕੰਮ ਕਰਨ ਲਈ ਪ੍ਰੇਰਿਤ ਕੀਤਾ। ਉਹਨਾਂ ਦੇ ਵਿੱਚ ਜਿਹੜੇ ਪ੍ਰਗਟ ਸਿੰਘ ਢੀਂਡਸਾ ਜੀ ਨੇ ਪ੍ਰਧਾਨ ਚੁਣੇ, ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਚਹਿਲ, ਉਹਨਾਂ ਨੂੰ ਮਾਨਸਾ ਜ਼ਿਲ੍ਹੇ ਦਾ ਕੰਮ ਹੈ ਜਿਹੜਾ ਕਰਨ ਲਈ ਪ੍ਰੇਰਿਤ ਕੀਤਾ ਅਤੇ ਹੌਸਲਾ ਦਿੱਤਾ। ਇਹਨਾਂ ਦੀ ਅਗਵਾਈ ਦੇ ਵਿੱਚ ਜੋ ਕਿ ਇੱਥੇ ਅੱਜ ਇਕੱਠ ਹੋਇਆ, ਉਹ ਸਰਕਾਰਾਂ ਦੀ ਨੈਗਲੀਜੈਂਸੀ ਕਹਿ ਲਓ, ਸਰਕਾਰਾਂ ਦੀ ਨਾਕਾਮੀ ਕਹਿ ਲਓ, ਵਾਅਦੇ ਕਰਕੇ ਮੁੱਕਰ ਜਾਣਾ, ਉਸੇ ਚੀਜ਼ ਨੂੰ ਲੈ ਕੇ ਉਗਰਾਹਾਂ ਟੀਮ ਨੇ ਜਿਹੜਾ ਇਹ ਕਾਲ ਕੀਤੀ ਇਕੱਠੇ ਹੋਣ ਲਈ ਤੇ ਰੋਡ ਮਾਰਚ ਕੱਢਿਆ। ਆਪਣਾ ਰੋਸ ਕੁਛ ਬੁਲਾਰਿਆਂ ਨੇ ਬੋਲ ਕੇ ਵੀ ਕੱਢਿਆ ਅਤੇ ਨਾਲ ਹੀ ਸਰਕਾਰਾਂ ਨੇ ਜੋ ਵੀ ਵਾਅਦੇ ਕੀਤੇ, ਜਿਵੇਂ ਕਿ ਤਿੰਨ ਕਾਨੂੰਨ ਲੈ ਲਓ, ਪੰਜਾਬ ਦੀ ਠੇਕੇਦਾਰੀਆਂ ਨੂੰ ਲੈ ਲਓ ਤੇ ਹੋਰ ਵੀ ਜਿਹੜਾ ਉਹ ਸੈਨਾ ਨੂੰ ਠੇਕੇਦਾਰੀ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਉਹ ਘਾਟੇ ਖਾਣੇ ਪੈਂਦੇ ਹੈ ਤੇ ਉਸ ਚੀਜ਼ਾਂ ਨੂੰ ਲੈ ਕੇ ਇਹ ਰੋਡ ਮਾਰਚ ਹੈ ਜਿਹੜਾ ਉਹ ਕੱਢਿਆ ਗਿਆ। ਧੰਨਵਾਦ ਕੀਤਾ ਸਰਦਾਰ ਪ੍ਰਗਟ ਸਿੰਘ ਢੀਂਡਸਾ ਜੀ ਨੇ ਕਿ ਪਹਿਲੀ ਕਾਲ ਦੇ ਉੱਤੇ ਜਿੰਨੇ ਵੀ ਸੱਜਣ ਪਹੁੰਚੇ, ਉਹਨਾਂ ਦਾ ਧੰਨਵਾਦ ਕੀਤਾ ਅਤੇ ਅੱਗੇ ਤੋਂ ਹੋਰ ਵੀ ਵਧੀਆ ਕੰਮ ਕਰਨ ਲਈ ਪ੍ਰੇਰਿਤ ਕੀਤਾ।
।